ਪਰਮਾਤਮਾ ਮੇਰੇ ਪੁੱਤ ਦੀ ਦਿਨ ਦੁਗਣੀ ਰਾਤ ਚੁਗਣੀ ਕਰੇ। ਸੱਚੇ ਪਾਤਸ਼ਾਹ, ਇਹੋ ਜਿਹਾ ਪੁੱਤ ਘਰ ਘਰ ਹੋਵੇ। ਜਿੰਨਾ ਮੇਰਾ ਪੁੱਤ ਸਿਆਣਾ ਨਾ, ਸਭ ਨੂੰ ਇਹੋ ਜਿਹਾ ਪੁੱਤ ਉਹਦੀ ਝੋਲੀ 'ਚ ਪਾਵੇ। ਹੇ ਮਾਲਕਾ, ਕਿਰਪਾ ਕਰੀਂ ਇਹਦੇ ਤੇ, ਮੇਰੇ ਪੁੱਤ ਤੇ ਕਿਰਪਾ ਕਰੀਂ।
ਹੁਣ ਕੀ ਹੋਇਆ, ਕੀ ਸੋਚੀ ਜਾਨੀ ਆ?
ਨਹੀਂ, ਸੋਚਣਾ ਕੀ ਆ, ਮੈਂ ਸੋਚਣ ਡਈ ਆ ਕਿ ਦੀਵਾਲੀ ਵੀ ਆਉਣ ਵਾਲੀ ਆ ਤੇ ਆਹ ਸਫਾਈਆਂ ਵੀ ਘਰ ਦੀਆਂ ਕਰਨ ਵਾਲੀਆਂ ਵਾ। ਤੈਨੂੰ ਪਤਾ ਦੀਵਾਲੀ ਦੇ ਬਹਾਨੇ ਨਾਲ ਨਾ ਇੱਕ ਇੱਕ ਚੀਜ਼ ਵਾਹਵਾ ਸਾਫ਼ ਹੋ ਜਾਂਦੀ ਆ। ਆ ਬੈੱਡ ਬੁੱਡ ਖੋਲ ਕੇ ਨਾ ਤੇ ਬਿਸਤਰਿਆਂ ਨੂੰ ਵੀ ਧੁੱਪ ਧੁੱਪ ਲਵਾ ਲਈਏ। ਬਾਅਦ ਚ ਧੁੱਪ ਨਹੀਂ ਲੱਗਦੀ ਹੁੰਦੀ ਜਦੋਂ ਠੰਡ ਆ ਜਾਂਦੀ ਆ। ਆ ਹੁਣ ਹੀ ਧੁੱਪ ਦੇ ਦਿਨ ਆ। ਤੇ
ਮੇਰੀ ਗੱਲ ਸੁਣ।
ਤੂੰ ਨਾ ਥੋੜਾ ਜਿਹਾ ਸੋਣਾ ਘੱਟ ਕਰ ਥੋੜਾ ਜਿਹਾ।
ਮੇਰੀ ਵੀ ਕਿਤੇ ਗੱਲ ਸੁਣ ਲਿਆ ਕਰ। ਮੇਰੀ ਵੀ ਗੱਲ ਸੁਣ ਲਿਆ ਕਰ, ਹਮੇਸ਼ਾ ਆਪਣੀ ਨਾ ਦੱਸਿਆ ਕਰ। ਕੰਮ ਤੋਂ ਸਿਵਾ ਤੈਨੂੰ ਹੋਰ ਕੁਝ ਦਿਖਦਾ ਵੀ ਆ? ਹਰ ਗੱਲ ਤੇ ਕੰਮ, ਆਹ ਕਰਨ ਵਾਲਾ, ਆਹ ਕਰਨ ਵਾਲਾ। ਘਰ ਦੇ ਹੋਰ ਵੀ ਮੈਂਬਰ ਹੈਗੇ, ਬਾਕੀ ਸਾਰਾ ਕੁਝ ਵੇਖ ਲੈਣਗੇ। ਨਾਲੇ ਸੂਟ ਬੜਾ ਸੋਹਣਾ ਪਾਇਆ ਈ ਅੱਜ।
ਨਹੀਂ ਭੈਣਾ, ਕੰਮ ਹੋਰ ਕਿੰਨੇ ਕਰਨਾ ਵਾ, ਦੱਸੀਂ ਮੈਨੂੰ? ਮੰਮੀ ਜੀ ਕੋ ਹੁਣ ਕੰਮ ਹੁੰਦਾ ਨਹੀਂ ਆ। ਘਰ ਦੀਆਂ ਨੌਵਾਂ ਤੇ ਅਸੀਂ ਦੋਵੇਂ ਜਾਣੀਆਂ ਹੀ ਆ ਨਾ, ਅਸੀਂ ਕੰਮ ਕਰਨੇ ਆ। ਰਹੀ ਗੱਲ ਅੰਜੂ ਦੀਦੀ ਦੀ, ਉਹ ਤੇ ਇੱਕ ਪ੍ਰਾਹੁਣੀ ਦੀ ਤਰ੍ਹਾਂ ਆਈ ਆ। ਉਹਦਾ ਕੀ ਪਤਾ ਵਾ ਕਿੱਦਣ ਆਪਣਾ ਬੋਰੀ ਬਿਸਤਰਾ ਪੈਕ ਕਰਕੇ ਤੇ ਇੱਥੋਂ ਤੁਰ ਪਵੇ। ਹੈਂ, ਤੇ ਕੰਮ ਅਸੀਂ ਕਰਨਾ ਦੋਵਾਂ ਨੇ, ਤੈਨੂੰ ਤਾਂ ਸਮਝਾਉਣ ਡਈ ਆ।
ਉਹਨੂੰ ਤੇ ਵੈਸੇ ਤੁਸੀਂ ਕੋਈ ਕੰਮ ਕਿਹਾ ਹੀ ਨਾ ਕਰੋ, ਆਪ ਕਰ ਲਿਆ ਕਰੋਗੇ ਚੰਗੀ ਗੱਲ, ਉਹਨੂੰ ਵੈਸੇ ਵੀ ਨਹੀਂ ਕੋਈ ਕੰਮ ਕਹਿਣਾ ਚਾਹੀਦਾ।
ਚੱਲ ਨੀ, ਕਰਦੀ ਤੇ ਹੈ ਵਾ, ਰਸੋਈ ਦਾ ਰੋਟੀ ਪਾਣੀ ਕਰਦੀ ਆ, ਭਾਂਡੇ ਧੋ ਦਿੰਦੀ ਆ ਕਿਸੇ ਵੇਲੇ, ਹੋਰ ਦੱਸ ਹੁਣ ਉਹ ਕੀ ਕਰੇ?
ਮੈਨੂੰ ਤੇ ਇਹ ਲੱਗਦਾ ਕਿਤੇ ਭਾਂਡੇ ਸਾਫ਼ ਕਰਦੀ ਕਰਦੀ ਕਿਤੇ ਘਰ ਹੀ ਨਾ ਸਾਫ਼ ਕਰਕੇ ਲੈ ਜੇ।
ਘਰ ਸਾਫ਼ ਕਰਕੇ ਲੈ ਜੇ? ਨਹੀਂ, ਨਹੀਂ ਕਰਦੀ। ਮੈਂ ਵੀ ਹੁਣ ਪੂਰਾ ਧਿਆਨ ਰੱਖਦੀ ਆ ਉਹਦਾ। ਆ ਜਿਹੜੇ ਤੇਰੇ ਮਨ 'ਚ ਸ਼ੱਕ ਆ ਨਾ, ਤੂੰ ਐਵੇਂ ਨਾ ਬੋਲਿਆ ਕਰ। ਕਿਸੇ ਤੇ ਨਾ ਨਜਾਇਜ਼ ਇਲਜ਼ਾਮ ਨਹੀਂ ਲਾਈਦੇ ਹੁੰਦੇ। ਜੇ ਕੁਝ ਪਤਾ ਵਾ ਤੇ ਤਾਂ ਦੱਸ।
ਜੇ ਦੇਖਦਾ ਵਾ ਤਾਂ ਹੀ ਮੈਂ ਕਹਿੰਨੀ ਆ, ਨਹੀਂ ਤੇ ਏਡੀ ਤੇ ਮੂਰਖ ਹੈ ਨਹੀਂ ਮੈਂ, ਹੋਰ ਕਿਸੇ ਨੂੰ ਕਿਉਂ ਨਹੀਂ ਕਹਿ ਦਿੰਦੀ, ਮੈਂ ਉਹਨੂੰ ਹੀ ਕਿਉਂ ਕਹਿੰਨੀ ਆ? ਚੱਲ ਤੂੰ ਉਹਦੀ ਗੱਲ ਛੱਡ, ਤੂੰ ਇਹਦਾ ਸੂਟ ਕਿੰਨਾ ਸੋਹਣਾ ਪਾਇਆ ਵਾ, ਅੱਜ ਕੱਢਿਆ ਅਲਮਾਰੀ ਚੋਂ?
ਨਹੀਂ ਆਹੋ, ਉਦੋਂ ਦਾ ਸਵਾ ਕੇ ਰੱਖਿਆ ਸੀ ਤੇ ਚੁੰਨੀ ਰੰਗਣੇ ਦਿੱਤੀ ਸੀ ਤੇ ਮੁੜ ਕੇ ਭੁੱਲ ਗਿਆ ਚੇਤਾ। ਆ ਕਿੰਨੇ ਦਿਨਾਂ ਬਾਅਦ ਮੈਂ ਚੁੰਨੀ ਰੰਗਾ ਕੇ ਲੈ ਕੇ ਆਈ ਆ।
ਸੂਟ ਸੋਹਣਾ ਲੱਗਾ ਵਾ। ਮੇਰੀ ਗੱਲ ਸੁਣ, ਜੀਨ ਜੂਨ ਪਾਇਆ ਕਰ ਹਾਂ, ਨਾ ਤਾਂ ਸਲਿਮ ਟ੍ਰਿਮ ਤੇ ਹੈਗੀ ਆ, ਸੋਹਣੀ ਲੱਗਿਆ ਕਰੂਗੀ।
ਜੀਨ ਮੈਨੂੰ ਨਹੀਂ ਚੰਗੀ ਲੱਗਣੀ ਸਿਮਰਤ, ਮੈਂ ਬਹੁਤੀ ਸਲਿਮ ਆ। ਥੋੜੇ ਜਿਹੇ ਭਾਰੇ ਬੰਦੇ ਨੂੰ ਜੀਨ ਚੰਗੀ ਲੱਗਦੀ ਆ।
ਉਹ ਜਾਓ, ਬਾਜ਼ਾਰ 'ਚ ਵੇਖੋ ਹਾਂ, ਉਦੋਂ ਜਿੱਦਣ ਆਪਾਂ ਬਾਜ਼ਾਰ 'ਚ ਗਏ, ਵੇਖਿਆ ਨਾ ਕੁੜੀ ਕਿੰਨੀ ਪਤਲੀ ਜੀ, ਉਹਨੇ ਜੀਨ ਪਾਈ ਤੇ ਤੁਹਾਨੂੰ ਕੀ ਪ੍ਰੋਬਲਮ ਹੈ? ਪਾ ਕੇ ਰੱਖਿਆ ਕਰੋ, ਬੰਦਾ ਸੋਹਣਾ ਲੱਗਦਾ ਵਾ। ਜ਼ਰੂਰੀ ਥੋੜੀ ਕਿ ਬੰਦਾ ਕਿਤੇ ਜਾਵੇ ਤੇ ਫੇਰ ਹੀ ਜੀਨ ਪਾਵੇ, ਘਰੇ ਵੀ ਬੰਦਾ ਪਾ ਕੇ ਰਹਿ ਸਕਦਾ।
ਹੁਣ ਮੈਂ ਤੇਰੇ ਵਾਂਗੂ ਜੀਨ ਟੌਪ ਪਾ ਕੇ ਨਾ ਤੇ ਘਰੇ ਬਹਿ ਜਿਆ ਕਰਾਂ, ਤੇ ਕੰਮ ਨਾ ਮੇਰੇ ਪਿਓ ਨੇ ਕਰਨੇ ਆਣ ਕੇ ਸਾਰੇ। ਗੱਲ ਸਮਝਿਆ ਕਰ।
ਓਹੋ ਦੀਦੀ, ਚੱਲ ਜੇ ਜੀਨ ਟੌਪ ਨਹੀਂ ਪਾਉਣਾ ਤੇ ਫਰੋਕ ਹੀ ਪਾ ਲਿਆ ਕਰ। ਆਪਾਂ ਇਦਾਂ ਕਰਦੇ ਆਂ, ਕੱਲ ਆਪਾਂ ਬਾਜ਼ਾਰ ਚੱਲਦੇ ਆਂ, ਆਪਾਂ ਉੱਥੋਂ ਤੇਰੇ ਲਈ ਫਰੋਕ ਖਰੀਦ ਕੇ ਲਿਆਵਾਂਗੇ। ਵੇਖੀਂ ਜਦੋਂ ਫਰੋਕ ਪਾਈ ਕਿੰਨੀ ਸੋਹਣੀ ਲੱਗਿਆ ਕਰੇਂਗੀ, ਪਰੀ ਲੱਗੇਂਗੀ ਨਿਰੀ ਪਰੀ।
ਚੱਲ ਕੋਈ ਨਹੀਂ, ਹੁਣ ਜਦੋਂ ਵੀ ਸੂਟ ਨਵੇਂ ਲਿਆਉਣੇ ਆ ਨਾ, ਤੇ ਆਪਾਂ ਦੋ ਸੂਟਾਂ ਦੀਆਂ ਫਰੋਕਸ ਹੀ ਬਣਾਵਾਂਗੇ ਤੇ ਨਾਲ ਸਲਵਾਰ ਟਾਈਟ ਪੌਂਚੇ ਵਾਲੀ।
ਯਾਰ, ਫੇਰ ਉਹਨੂੰ ਸਟਿਚ ਕਰਨ ਦੋਗੇ, ਫੇਰ ਪਾਓਗੇ, ਆਪਾਂ ਰੈਡੀਮੇਡ ਲੈ ਆਵਾਂਗੇ।
ਯਾਰ, ਰੈਡੀਮੇਡ ਦੀ ਇੰਨੀ ਫਿਟਿੰਗ ਨਹੀਂ ਹੁੰਦੀ ਜੋ ਘਰ ਸੀਤੇ ਦੀ ਫਿਟਿੰਗ ਹੁੰਦੀ ਹੈ ਨਾ। ਘਰੇ ਲੈਸ ਲਵਾ ਕੇ ਸਵਾਵਾਂਗੇ ਨਾ ਤੇ ਬੜਾ ਸੋਹਣਾ ਬਣੂਗਾ, ਆਪਣੇ ਹਿਸਾਬ ਨਾਲ ਬਣਾਵਾਂਗੇ ਨਾਲੇ। ਚੰਗਾ, ਦੋ ਸੂਟ ਲਿਆਉਣੇ ਹੁਣ ਫਰੋਕਸ ਵਾਲੇ।
ਚਲੋ ਠੀਕ ਹੈ, ਫਿਰ ਕੱਲ ਆਪਾਂ ਚੱਲਾਂਗੇ, ਫਿਰ ਕੱਲ ਲੈ ਕੇ ਆਵਾਂਗੇ।
ਪੱਕਾ?
ਚਲ ਠੀਕ ਹੈ।
ਤੇਰੇ ਭਾਜੀ ਕੋ ਪੈਸੇ ਤੇ ਲੈ ਲਈਏ ਅੱਜ।
ਆਹੋ ਸੱਚ, ਤੁਸੀਂ ਲੈਣੇ ਉਹਨਾਂ ਕੋਲ, ਗੱਲ ਤੇ ਕਰਿਓ ਉਹਨਾਂ ਨਾਲ।
ਤੇ ਹੋਰ, ਤੇ ਤੂੰ ਵੀ ਤੇ ਲੱਲਾ ਨਾ ਸਾਹਿਲ ਕੋ, ਇੱਕੋ ਜਿਹੇ ਸੂਟ ਖਰੀਦਾਂਗੇ ਆਪਾਂ।
ਚਲੋ ਠੀਕ ਹੈ ਫਿਰ।
ਅੱਛਾ, ਇੱਕ ਸੂਟ ਆਪਾਂ ਇੱਕੋ ਜਿਹਾ ਲਵਾਂਗੇ, ਤੂੰ ਵੀ ਉਹੋ ਜਿਹਾ, ਮੈਂ ਵੀ ਉਹੋ ਜਿਹਾ, ਟਵਿਨਿੰਗ ਕਰਾਂਗੇ ਹੈਂ।
ਸੂਟ ਨਹੀਂ, ਫਿਰ ਫਰੋਕ ਹੀ ਪਾਉਂਗੀ, ਤੁਹਾਨੂੰ ਪਤਾ ਸੂਟ ਤੇ ਮੇਰਾ ਵੈਸੇ ਨਹੀਂ ਮਨ ਹੈਗਾ।
ਮੇਰੀ ਗੱਲ ਸੁਣਿਓ, ਦੁੱਧ ਨੂੰ ਉਬਾਲਾ ਆ ਗਿਆ ਸੀ ਤੇ ਠੰਡਾ ਵੀ ਹੋ ਗਿਆ, ਮੈਂ ਫਰਿੱਜ ਚ ਲਾਤਾ ਜੇ।
ਬਹੁਤ ਵਧੀਆ ਕੀਤਾ ਦੀਦੀ। ਤੇ ਠੰਡਾ ਇੰਨੀ ਜਲਦੀ ਹੋ ਗਿਆ ਦੁੱਧ?
ਕੀ ਪਤਾ ਫੂਕਾ ਮਾਰ ਮਾਰ ਕਰਤਾ ਉਹਨੇ।
ਹਾਂ, ਵੇਖ ਲੋ।
ਸ਼ਦੈਣ ਹੈਗੀ ਆ।
ਫੂਕਾਂ ਨਹੀਂ ਮਾਰੀਆਂ, ਪੱਖੀਆਂ ਹੀ ਚੱਲੀਆਂ ਸੀ ਮੈਂ। ਬੜੀਆਂ ਗੱਲਾਂ ਸੂਟਾਂ ਦੀਆਂ ਹੁੰਦੀਆਂ, ਅੱਜ ਸੂਟ ਬੜਾ ਜੱਚਣ ਦਿਆ ਵਾ, ਬੜਾ ਪਿਆਰਾ ਲਿਆਂਦਾ ਜੇ।
ਅੱਛਾ ਦੀਦੀ, ਸੋਹਣਾ ਲੱਗਣ ਡਿਆ?
ਹੂੰ, ਸੋਹਣਾ ਲੱਗਣ ਦਿਆ, ਬਹੁਤ ਸੋਹਣਾ ਲੱਗਣ ਦਿਆ।
ਸੋਹਣਾ ਲੱਗਣ ਦਿਆ ਨਾ? ਭਾਜੀ ਨੇ ਲਿਆ ਕੇ ਦਿੱਤਾ ਵਾ।
ਭਾਜੀ ਨੇ ਪੇਕੇ ਲੈ ਕੇ ਆਏ ਸੀ?
ਨਹੀਂ ਨਹੀਂ।
ਲੈ, ਭਾਜੀ ਕਿਤੇ ਇੱਕ ਹੀ ਭਾਜੀ ਆ, ਰਣਜੀਤ ਭਾਜੀ ਨੇ ਲਿਆ ਕੇ ਦਿੱਤਾ ਹੈ। ਜੇ ਅਜੇ ਵੀ ਨਹੀਂ ਪਤਾ ਲੱਗਾ ਤੇ ਲਾਗੇ ਆਓ, ਫਿਰ ਤੁਹਾਨੂੰ ਦੱਸਾਂ। ਇਹਨਾਂ ਦੇ ਪਤੀ ਪਰਮੇਸ਼ਵਰ ਨੇ ਲਿਆ ਕੇ ਦਿੱਤਾ ਹੈ। ਵੈਸੇ ਵੀ ਨਾ ਉਹ ਦੀਦੀ ਨਾਲ ਇੰਨਾ ਪਿਆਰ ਕਰਦੇ ਆ, ਇੰਨਾ ਪਿਆਰ ਕਰਦੇ ਆ, ਉਹ ਹਰ ਇੱਕ ਦਿਨ ਛੱਡ ਕੇ ਨਾ ਉਹਨਾਂ ਲਈ ਗਿਫਟ ਲੈ ਕੇ ਆਉਂਦੇ ਆ। ਆਏ ਤੇ ਪਰਸੋਂ ਲਿਆ ਕੇ ਦਿੱਤਾ ਸੀ ਇਹਨਾਂ ਨੂੰ ਇਹ।
ਅੱਛਾ, ਮੇਰੀ ਗੱਲ ਸੁਣ, ਇਹ ਗੱਲ ਦੱਸਣ ਦੀ ਲੋੜ ਆ ਵੀ ਉਹ ਮੇਰੇ ਨਾਲ ਪਿਆਰ ਕਰਦੇ ਆ? ਦੱਸ, ਉਹਨਾਂ ਨੂੰ ਨਹੀਂ ਨਜ਼ਰ ਆਉਣ ਡਿਆ? ਹਸਬੈਂਡ ਵਾਈਫ ਹਾਂ, ਪਿਆਰ ਤੇ ਹੋਊਗਾ ਹੀ ਸਾਡੇ 'ਚ।
ਉਹ ਦੀਦੀ, ਤੁਹਾਨੂੰ ਪਤਾ ਤੇ ਆ, ਜਿੰਨਾ ਚਿਰ ਕਿਸੇ ਨੂੰ ਦਿਖਾਓ ਨਾ ਨਾ, ਓਨਾ ਚਿਰ ਤੱਕ ਅਗਲੇ ਬੰਦੇ ਨੂੰ ਪਤਾ ਨਹੀਂ ਲੱਗਦਾ। ਇਸ ਕਰਕੇ ਕਈਆਂ ਨੂੰ ਦੱਸਿਆ ਹੀ ਪਤਾ ਲੱਗਦਾ ਹੁੰਦਾ ਵਾ ਕਿ ਘਰ 'ਚ ਕੀ ਚੱਲਣ ਦਿਆ ਵਾ।
ਦੀਦੀ, ਤੁਸੀਂ ਨਾ ਇਹਨਾਂ ਦੀ ਗੱਲ ਦਾ ਗੁੱਸਾ ਨਾ ਕਰਿਓ। ਤੁਹਾਨੂੰ ਤੇ ਪਤਾ ਹੀ ਆ, ਆ ਬਿਨਾਂ ਸੋਚਣ ਤੋਂ ਨਾ ਜੋ ਮਰਜ਼ੀ ਬੋਲਦੀ ਰਹਿੰਦੀ ਆ, ਸ਼ਦੈਣ ਹੈਗੀ
ਲੈ,
ਗੱਲ ਤੇ ਬਿਲਕੁਲ ਸਹੀ ਹੈ।
ਆ।
ਇਹ 'ਚ ਗੁੱਸੇ ਵਾਲੀ ਕਿਹੜੀ ਗੱਲ ਆ?
ਮਿਰਚ ਮਸਾਲੇ ਬੜੇ ਹੀ ਲਾ ਲੈਂਦੀ ਹੈ, ਭਾਵੇਂ ਓਦਾਂ ਹੀ ਝੂਠੇ ਹੀ ਲਾ ਦੇਵੇ।
ਨਹੀਂ ਨਹੀਂ ਦੀਦੀ।
ਝੂਠੇ ਕਿਉਂ? ਜੇ ਨਹੀਂ ਯਕੀਨ ਆਉਂਦਾ ਤੇ ਤੁਸੀਂ ਖੁਦ ਵੇਖ ਲਿਓ, ਅੱਜ ਹੀ ਸ਼ਾਮ ਨੂੰ ਵੇਖ ਲਿਓ। ਕੱਲ ਦਾ ਦਿਨ ਤੇ ਲੰਘ ਗਿਆ, ਅੱਜ ਹੀ ਸ਼ਾਮ ਨੂੰ ਵੇਖ ਲਿਓ, ਫਿਰ ਅੱਜ ਹੀ ਗਿਫਟ ਆਊਗਾ।
ਅੱਛਾ।
ਹਾਂਜੀ।
ਨਹੀਂ ਨਹੀਂ ਦੀਦੀ, ਇਹਦੇ 'ਚ ਇਹਨੇ ਮਿਰਚ ਮਸਾਲਾ ਕੋਈ ਨਹੀਂ ਲਾਇਆ। ਰਣਜੀਤ ਤੇ ਸੱਚੀ ਇੱਕ ਦੋ ਦਿਨ ਛੱਡ ਕੇ ਮੈਨੂੰ ਕੁਝ ਨਾ ਕੁਝ ਗਿਫਟ ਕਰਦੇ ਹੀ ਰਹਿੰਦੇ ਆ, ਕਰਦੇ ਹੀ ਰਹਿੰਦੇ ਆ। ਉਹਨਾਂ ਦੀ ਨਾ ਆਦਤ ਆ, ਜਦੋਂ ਵੀ ਮਾਰਕੀਟ ਜਾਣਗੇ ਉਹਨਾਂ ਨੇ ਕੁਝ ਨਾ ਕੁਝ ਮੇਰੇ ਵਾਸਤੇ ਲੈ ਕੇ ਹੀ ਆਉਣਾ ਵਾ।
ਦੀਦੀ, ਤੁਸੀਂ ਕੱਲ ਸੱਚ ਮੂਵੀ ਵੇਖਣ ਗਏ ਸੀ ਨਾ, ਕਿੱਦਾਂ ਦਾ ਰਿਹਾ?
<laughs> ਬਹੁਤ ਵਧੀਆ।
ਹਾਂ।
ਮੂਵੀ?
ਹਾਂ।
ਹਾਂਜੀ।
ਮੈਂ ਤਾਂ ਘਰੇ ਹੀ ਸੀ, ਤੁਸੀਂ ਕਦੋਂ ਮੂਵੀ ਵੇਖਣ ਚੱਲ ਗਏ?
ਓ ਯਾਰ, ਤੁਸੀਂ ਟਾਈਮ ਸਿਰ ਸੌਂ ਗਏ ਹੋਣੇ ਨਾ, ਉਹਦੇ ਕਰਕੇ। ਦੀਦੀ ਹੁਣੇ ਤੇ ਕੱਲ ਸ਼ਾਮ ਦਾ ਸ਼ੋਅ ਵੇਖ ਕੇ ਆਏ ਆ।
ਅੱਛਾ।
ਹਾਂਜੀ।
ਦੱਸਿਆ ਹੀ ਨਹੀਂ ਤੁਸੀਂ ਮੂਵੀ ਵੇਖਣ ਚੱਲੇ ਸੀ।
ਲੈ, ਇਹਦੇ 'ਚ ਕੀ ਦੱਸਣਾ ਹੈ, ਅਸੀਂ ਤੇ ਜਾਂਦੇ ਰਹਿੰਦੇ ਆ। ਕਿਸੇ ਵੇਲੇ ਤੇ ਮਹੀਨੇ 'ਚ ਅਸੀਂ ਤਿੰਨ ਚਾਰ ਵਾਰ ਚੱਲ ਜਾਂਦੇ ਆ। ਜਦੋਂ ਇਹਨਾਂ ਦਾ ਮੂਡ ਹੋਵੇ, ਉਦੋਂ ਹੀ ਮੈਨੂੰ ਕਹਿ ਦਿੰਦੇ ਆ ਤਿਆਰ ਹੋ। ਸਿਮਰਤ, ਮੈਂ ਨਾ ਇੱਕ ਮਿੰਟ ਪਾਣੀ ਪੀ ਕੇ ਆਈ।
ਲੈ, ਤੂੰ ਕਿਉਂ ਜਾਣਾ, ਨਾਲੇ ਇਹ ਲੈ ਕੇ ਆਉਂਦੇ ਆ। ਤੁਸੀਂ ਜਾਇਓ, ਪਾਣੀ ਦੇ ਇੱਕ ਗਲਾਸ ਲੈ ਕੇ ਆਇਓ। ਜਾਓ।
ਲੈ ਕੇ ਆਨੀ ਹੈ।
ਜਿੰਨਾ ਟਾਈਮ ਵੇਖਣ ਤੇ ਲਾ ਦਿੰਦੇ ਜੇ ਨਾ, ਓਨੇ ਚਿਰ ਨੂੰ ਭਾਵੇਂ 10 ਗਲਾਸ ਹੀ ਵਾਪਸ ਲੈ ਆਓ।
ਕੀ ਬਿਮਾਰੀ ਹੈ ਤੈਨੂੰ, ਹੈ? ਕਾਹਦੇ ਵਾਸਤੇ ਮੈਨੂੰ ਫੋਰਸ ਕਰਨ ਡਈ ਆ ਝੂਠ ਬੋਲਣ ਦੀ? ਕਿਹੜੀ ਤੇਰੀ ਪਿਓ ਵਾਲੀ ਮੈਨੂੰ ਫਿਲਮ ਵਿਖਾਉਣ ਖੜਿਆ ਤੇਰੇ ਭਾਜੀ ਨੇ?
ਉਹ ਚੁੱਪ ਕਰ ਜਾ ਹਾਂ ਤੂੰ, ਮੇਰੀ ਬਸ ਹਾਂ 'ਚ ਹਾਂ ਮਿਲਾਉਂਦੀ ਰਿਹਾ ਕਰ, ਐਵੇਂ ਨਾ ਆਪਣੇ ਵਿੱਚ ਦੱਸਣ ਦਿਆ ਪਿਆ ਕਰ। ਮੈਂ ਜੋ ਕਹਿੰਦੀ ਨਾ ਸਹੀ ਕਹਿੰਦੀ ਆ। ਜੇ ਮੈਂ ਕੋਈ ਗੱਲ ਕਰਨ ਦੀ ਹੁੰਦੀ ਨਾ ਤੇ ਕਰਨ ਦਿਆ ਕਰ।
ਤੂੰ ਸ਼ਦੈਣ ਹੋ ਗਈ ਆ, ਮੈਂ ਨਜਾਇਜ਼ ਹੀ ਝੂਠ ਬੋਲੀ ਜਾਵਾਂ? ਆਖੇ ਫਿਲਮ ਵਿਖਾਉਣ ਖੜਿਆ ਆ। ਸੂਟ ਭਾਜੀ ਨੇ ਕਦੋਂ ਲਿਆ ਕੇ ਦਿੱਤਾ ਵਾ? ਹੈ?
ਤੈਨੂੰ ਮੈਂ ਕਿਹਾ ਝੂਠ ਬੋਲਣ ਨੂੰ? ਨਹੀਂ ਨਾ, ਬੋਲਣ ਮੈਂ ਦੇ ਨਾ, ਤੂੰ ਬਸ ਮੇਰੀ ਹਾਂ 'ਚ ਹਾਂ ਮਿਲਾਉਣੀ ਕਿ ਹਾਂ ਜੋ ਸਿਮਰਤ ਕਹਿੰਦੀ ਸਹੀ ਕਹਿੰਦੀ। ਬਸ ਚੁੱਪ ਕਰਕੇ ਬੈਠੀ ਰਹਿ, ਪਾਣੀ ਲੈ ਕੇ ਆਉਂਦੀ ਹੁਣ, ਚੁੱਪ ਕਰ ਜਾ।
ਪਤਾ ਨਹੀਂ ਤੂੰ ਕਿਹੜੀਆਂ ਫਿਲਾਸਫੀਆਂ ਘੜਦੀ ਰਹਿੰਦੀ ਆ ਸਿਮਰਤ ਬੈਠੀ ਬੈਠੀ, ਪਤਾ ਨਹੀਂ ਤੇਰਾ ਦਿਮਾਗ ਕਿੱਧਰ ਕਿੱਧਰ ਚਲ ਜਾਂਦਾ ਵਾ ਘੁੰਮਣ। ਵਾਪਸ ਲੈ ਆਇਆ ਕਰ ਇਹਨੂੰ।
ਉਹ ਚੁੱਪ ਕਰ ਜਾ ਹਾਂ। ਬੈਠ ਜਾ।
ਪੀਣਾ?
ਗਰਮੀ ਬੜੀ ਆ ਨਾ, ਉਹਦੇ ਕਰਕੇ ਫਿਰ। ਸ਼ੰਮੀ ਦੀਦੀ, ਕੋਈ ਸੜਨ ਜਿਹੀ ਦੀ ਸਮੈਲ ਨਹੀਂ ਆਉਂਦੀ?
ਸੜਨ ਦੀ?
ਹਾਂ, ਕੁਝ ਜ਼ਿਆਦਾ ਹੀ ਸੜਨ ਜਿਹੀ ਦੀ ਸਮੈਲ ਆਉਂਦੀ ਜੇ।
ਅੰਜੂ ਦੀਦੀ, ਤੁਸੀਂ ਦੇਖਿਓ ਕਿਤੇ ਗੈਸ ਤੇ ਕੁਝ ਪਿਆ ਤੇ ਨਹੀਂ ਆ, ਜਾਂ ਦੁੱਧ ਜਾਂ ਕੋਈ ਸਬਜ਼ੀ?
ਨਹੀਂ, ਰਸੋਈ 'ਚ ਕੁਛ ਨਹੀਂ ਹੈਗਾ, ਸਭ ਠੀਕ ਹੈਗਾ ਵਾ।
ਪਰ ਮੈਨੂੰ ਕਿਉਂ ਆਉਂਦੀ ਆ? ਐ ਜਿੱਦਾਂ ਨਾ ਕੋਈ ਬਹੁਤ ਜ਼ਿਆਦਾ ਹੀ ਕੋਈ ਚੀਜ਼ ਇਹਨਾਂ ਨੇ ਨਾ ਚੁੱਲ੍ਹੇ ਦੇ ਉੱਪਰ ਰੱਖੀ ਤੇ ਉਹ ਸੜਨ ਦੀ, ਪੂਰੀ ਸੜਨ ਦੀ ਆ।
ਮੈਂ ਦੇਖ ਕੇ ਆਉਣੀ ਆ ਫਿਰ।
ਨਹੀਂ ਨਹੀਂ, ਬੈਠੋ ਬੈਠੋ, ਮੈਂ ਦੱਸਦੀ ਆ।
ਤੁਸੀਂ ਕਿਉਂ ਜਾਣਾ?
ਪਤਾ ਕੀ ਹੈ, ਕਦੀ ਕਦੀ ਬੰਦੇ ਦਾ ਕਲੇਜਾ ਹੀ ਸੜਿਆ ਹੁੰਦਾ ਅੰਦਰੋਂ। ਉਹ ਅੰਦਰ ਨੂੰ ਨਾ ਚੜ ਚੜ ਸਿਰ ਨੂੰ ਚੜਦਾ ਹੋਣਾ ਗੈਸ ਵਾਂਗ, ਉਹ ਸੜਦਾ ਹੋਣਾ ਮੈਂ, ਹੋਰ ਕੀ ਸੜਨਾ ਮੈਂ।
ਸਹੀ ਗੱਲ ਆ, ਮੈਨੂੰ ਤੇ ਲੱਗਦਾ ਕਿਸੇ ਦਾ ਕਲੇਜਾ ਹੀ ਸੜਨ ਦਿਆ ਵਾ। ਕਿਤੇ ਤੇਰਾ ਤੇ ਨਹੀਂ ਸੜਨ ਦਿਆ?
ਇਹ ਵੇਖ ਲਿਆ ਨਾ ਤੁਸੀਂ ਉਹਨੂੰ, ਵੇਖ ਲਿਆ ਜੇ ਨਾ?
ਅੰਜੂ ਦੀਦੀ ਪਤਾ ਨਹੀਂ ਕਿਉਂ ਇਦਾਂ ਕਰਦੀ ਆ, ਵੈਸੇ ਤੇ ਬਹੁਤ ਚੰਗੀ ਆ, ਮੈਂ ਵੀ ਕਈ ਵਾਰ ਵੇਖਿਆ ਹੈ, ਤੁਹਾਡੇ ਨਾਲ ਨਾ ਇਦਾਂ ਹੀ ਕਰਦੀ ਆ। ਚਲੋ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਗੁੱਸਾ ਨਾ ਕਰਿਆ ਕਰੋ। ਕਦੀ ਮੈਂ ਤੇ ਨਹੀਂ ਨਾ ਤੁਹਾਨੂੰ ਮਾੜੀ ਚੰਗੀ ਕਹੀ, ਨਾ ਕਦੀ ਰਣਜੀਤ ਨੇ ਕਹੀ ਆ, ਨਾ ਕਦੀ ਮੰਮੀ ਜੀ ਨੇ ਕਹੀ ਆ।
ਆ ਇਹਦੀ ਅਜੇ ਉਮਰ ਹੀ ਏਦਾਂ ਦੀ ਆ। ਆ ਛੋਟੀ ਉਮਰ 'ਚ ਵਿਆਹ ਕਰਕੇ ਤੇ ਇੱਥੇ ਆ ਗਈ ਆ।
ਕੋਈ ਗੱਲ ਨਹੀਂ, ਹਵਾ 'ਚ ਉੱਡਦੀ ਫਿਰਦੀ ਹੈ, ਉੱਡ ਲੈਣ ਦੋ। ਅਜੇ ਕਿਸੇ ਦੀ ਹੱਥੀ ਨਹੀਂ ਨਾ ਚੜੀ। ਜਦੋਂ ਸੁਧਾਰਨ ਤੇ ਕੋਈ ਆਵੇ ਨਾ, ਤੇ ਫਿਰ ਸੁਧਾਰ ਲੈਂਦੇ ਹੁੰਦੇ ਨੇ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਦੀਦੀ, ਤੁਸੀਂ ਤਾਂ ਬੁਰਾ ਹੀ ਮੰਨ ਗਏ ਹੋ। ਤੁਹਾਨੂੰ ਪਤਾ, ਇਹ ਪਹਿਲੇ ਪਹਿਲੇ ਸ਼ਦੈਣ ਮੇਰੇ ਨਾਲ ਵੀ ਇਦਾਂ ਹੀ ਕਰਦੀ ਹੁੰਦੀ ਸੀ। ਤੁਸੀਂ ਮੰਨੋਗੇ, ਮੈਂ ਤੇ ਇਹਦੀ ਭੈਣ ਆ ਨਾ, ਤੇ ਹੁਣ ਮੈਨੂੰ ਚੰਗਾ ਚਾਹਣ ਲੱਗ ਪਈ ਆ। ਇਹ ਇਦਾਂ ਦੀ ਆ, ਕਮਲੀ ਰਮਲੀ।
ਮੈਨੂੰ ਤੁਹਾਨੂੰ ਸਹੀ ਗੱਲ ਦੱਸਾਂ, ਕਮਲਿਆਂ ਨੂੰ ਠੀਕ ਕਰਨ ਦਾ ਮੈਨੂੰ ਬੜਾ ਹੀ ਮਜ਼ਾ ਆਉਂਦਾ ਹੈ।
ਉਹ ਤੁਸੀਂ ਜਾਣੋ ਤੇ ਉਹ ਜਾਣੇ, ਮੈਂ ਨਹੀਂ ਤੁਹਾਡੇ ਦੋਵਾਂ ਦੇ ਵਿੱਚ ਆਉਂਦੀ।
ਬਸ ਫਿਰ। ਅੱਛਾ, ਇੱਕ ਗੱਲ ਪੁੱਛਾਂ?
ਹਾਂਜੀ, ਹਾਂਜੀ।
ਸੱਚੀ ਮੁੱਚੀ ਇੰਨੀ ਵਧੀਆ ਚੁਆਇਸ ਹੈਗੀ, ਸੂਟ ਰਣਜੀਤ ਨੇ ਲੈ ਕੇ ਦਿੱਤਾ ਤੁਹਾਨੂੰ?
ਹਾਂਜੀ।
ਚੁਆਇਸ ਜ਼ਿਆਦਾ ਹੀ ਵਧੀਆ ਹੈ।
ਸੋਹਣਾ ਲੱਗਣ ਡਿਆ।
ਕਿਹੜੀ ਵੇਖ ਕੇ ਆਏ ਸੀ? ਕਦੋਂ ਕੁ ਗਏ ਸੀ ਤੁਸੀਂ? ਮੈਂ ਤਾਂ ਸੱਚੀ ਨਹੀਂ ਤੁਹਾਨੂੰ ਦੇਖਿਆ ਜਾਂਦੇ।
ਫਿਲਮ ਅਸੀਂ ਰਾਤੀ ਗਏ ਸੀ 11:30।
11:30?
ਹਾਂਜੀ, 11, 11:30। ਤੁਸੀਂ ਆਪਣੇ ਰੂਮ 'ਚ ਚਲ ਗਏ ਸੀ ਨਾ, ਤਾਂ ਨਹੀਂ ਤੁਹਾਨੂੰ ਪਤਾ ਲੱਗਾ ਹੋਣਾ।
ਹਾਂ, ਹੋ ਸਕਦਾ ਹੈ। ਚਲੋ, ਬੈਠੋ ਤੁਸੀਂ, ਮੈਂ ਵੀ ਫਿਲਮ ਹੀ ਵੇਖ ਆਵਾਂ।
ਠੀਕ ਹੈ।
ਟੀਵੀ ਤੇ।
ਹਾਂਜੀ, ਹਾਂਜੀ, ਕੋਈ ਨਹੀਂ।
ਠੀਕ ਹੈ।
ਬਾਰ-ਬਾਰ ਕਾਹਤੋਂ ਪੁੱਛਣ ਡੇ ਆ? ਆਖੇ ਤੁਸੀਂ ਫਿਲਮ ਵੇਖ ਕੇ ਆਏ ਹੋ, ਫਿਲਮ ਵੇਖ ਕੇ ਆਏ ਹੋ। ਇਹ ਤੇ ਐਵੇਂ ਕਰਨ ਡੇ ਆ ਜਿਵੇਂ ਇਹਨਾਂ ਨੂੰ ਪਤਾ ਨਹੀਂ ਕਿੰਨਾ ਕੁ ਇਤਰਾਜ਼ ਸਾਡੀ ਫਿਲਮ ਤੋਂ। ਚੱਲ, ਸੋਚਦੇ ਹੋਣੇ ਆ ਵੀ ਮੈਨੂੰ ਵੀ ਨਾਲ ਲੈ ਜਾਂਦੇ, ਮੈਨੂੰ ਇੱਕ ਵਾਰੀ ਨਹੀਂ ਕਿਹਾ। ਇਹੋ ਗੱਲ ਹੋਣੀ ਹੈ। ਚੱਲ, ਇਹ ਪਤਾ ਤੇ ਲੱਗ ਗਿਆ ਵਾ ਵੀ ਸੂਟ ਸੋਹਣਾ ਲੱਗਣ ਡਿਆ ਮੈਨੂੰ।
ਕੀ ਹੋ ਗਈ ਹੈ? ਫਿਲਮ ਵੇਖ ਕੇ ਆਇਆ, ਉਹ ਕੀਤਾ, ਉਹ ਕੀਤਾ। ਆ ਲੈਣ ਅੱਜ ਘਰ, ਕਰਦੀ ਇਹਨਾਂ ਨਾਲ ਗੱਲ। ਚਾਹੁੰਦੇ ਕੀ ਨੇ? ਆ ਹੀ ਗਏ ਹੋ ਤੁਸੀਂ।
ਮੇਰੀ ਗੱਲ ਸੁਣ। ਹੋ ਗਿਆ ਘਰੇ?
ਚਲੋ। ਗੱਲ ਕੀ ਆ? ਲੋ।
ਯਾਰ, ਹੋਇਆ ਕੀ ਤੁਹਾਨੂੰ? ਕੀ ਗੱਲ ਹੋਈ ਆ?
ਤੁਹਾਨੂੰ ਪਤਾ ਕੀ ਗੱਲ ਹੋਈ ਹੈ? ਖਲੋਵੋ ਇੱਥੇ।
ਕੀ ਕਰਦੇ ਤੁਸੀਂ?
ਇੱਧਰ ਆਓ।
ਕਦੀ ਤੁਸੀਂ ਘਰ ਦਾ ਦਰਵਾਜ਼ਾ ਬੰਦ ਕਰ ਲਿਆ, ਕਦੀ ਉੱਪਰ ਬਾਹਰ ਲੈ ਆਉਂਦੇ, ਖਿੱਚ ਕੇ ਲੈ ਆਉਂਦੇ, ਗੱਲ ਕੀ ਆ?
ਮੈਂ ਸਾਰਿਆਂ 'ਚ ਗੱਲ ਕਰ ਲੈਨੀ ਆ, ਸਾਰਿਆਂ 'ਚ ਗੱਲ ਕਰ ਲੈਨੀ ਆ।
ਹੋਇਆ ਕੀ ਆ?
ਤੁਹਾਨੂੰ ਪਤਾ ਕੀ ਹੋਇਆ ਵਾ? ਹੈਂ? ਬੇਵਕੂਫ ਬਣਾ ਕੇ ਮੈਨੂੰ ਰੱਖਿਆ ਹੋਇਆ ਜੇ। ਲੱਲੇ ਪੌਂਪੜੇ ਮੇਰੇ ਨਾਲ ਲਾਉਂਦੇ ਵਿਆਹ ਦੇ, ਚੀਜ਼ਾਂ ਉਹਨੂੰ ਲਿਆ ਲਿਆ ਕੇ ਦੇਂਦੇ ਹੋ, ਘੁਮਾਣ ਉਹਨੂੰ ਦੇ ਹੋ। ਦੱਸੋ, ਇਹ ਕੀ ਹੋਣ ਕੀ ਡਿਆ ਵਾ?
ਚੁੱਪ ਕਰ। ਚਿੜ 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 ਲਾਈ ਰੋਜ਼। ਹੱਦ ਹੋ ਗਈ ਤੇਰੇ ਵਾਲੀ।
ਗੱਲ ਸਮਝਣ ਦਾ ਨਾਂ ਨਹੀਂ ਲੈਣਾ ਕਿਤੇ। ਕੀ ਕਰਾਂ ਮੈਂ ਦੱਸ? ਇੱਕ ਸ਼ਬ ਬੋਲਣ ਕਿੱਦਾਂ ਤੇ ਦੱਸਾਂ ਮੈਂ ਕਿੱਦਾਂ ਬੋਲਣ ਦਿਆ?
ਕਿੱਦਾਂ ਬੋਲਣ ਦੇ ਹੋ? ਹਾਂ, ਆ ਕਿੱਦਾਂ ਬੋਲਣ ਦੇ?
ਸ਼ੰਮੀ ਆ ਨਾ, ਸ਼ੰਮੀ ਮੇਰੇ ਕਿਹੜੀ ਸਾਹ ਨਹੀਂ ਕੱਢਦੀ, ਤੇ ਇੱਕ ਤੂੰ ਆ, ਤੇਰੇ ਨਾਲ ਤਾਂ ਲਈ ਮੇਰਾ ਵਿਆਹ ਵੀ ਨਹੀਂ ਹੋਇਆ, ਤੂੰ ਮੇਰਾ ਆਹ ਹਾਲ ਕਰਦੀ ਰੋਜ਼, ਕਦੀ ਕੁਛ ਕਰਦੀ, ਕਦੀ ਕੁਛ ਕਰਦੀ ਹੈ। ਹਾਲੇ ਤੇ ਵਿਆਹ ਨਹੀਂ ਹੋਇਆ ਤੇ ਬਾਅਦ ਕੀ ਕਰੇਂਗੀ ਤੂੰ ਮੇਰੇ ਨਾਲ? ਮੇਰੀ ਗੱਲ ਸੁਣ, ਮੈਂ ਹੁਣੇ ਗੱਲ ਕਰ ਲਾ ਤੇਰੇ ਤਰੀਕੇ ਦੇ ਨਾਲ। ਜੇ ਤੂੰ ਏਦਾਂ ਰਹਿਣਾ ਤਾਂ ਏਦਾਂ ਨਹੀਂ ਮੈਂ ਰਹਿਣਾ, ਆਪਣਾ ਹਿਸਾਬ ਲਾ ਲਾ ਤੇ ਬੋਰੀਆ ਬਿਸਤਰ ਗੋਲ ਕਰਾਂ, ਚੱਲ ਜਾ ਤੂੰ।
ਰਣਜੀਤ, ਤੁਸੀਂ ਬੋਲਣ ਕਿੱਦਾਂ ਦੇ ਹੋ?
ਏਦਾਂ ਬੋਲਣ ਦਿਆ ਮੈਂ ਤੇ ਏਦਾਂ ਹੀ ਬੋਲੂੰਗਾ ਮੈਂ।
ਨਹੀਂ, ਇੱਕ ਤਾਂ ਉਹਨੂੰ ਨਵੇਂ ਨਵੇਂ ਸੂਟ ਲਿਆ ਕੇ ਦੇਂਦੇ ਹੋ ਕਿ ਮੈਨੂੰ ਗੱਲ ਗਲਤ ਨਹੀਂ ਲੱਗੇਗੀ, ਉੱਤੋਂ ਉਹਨੂੰ ਰਾਤੀ ਫਿਲਮਾਂ ਵਿਖਾਉਣ ਲੈ ਕੇ ਜਾਂਦੇ ਹੋ।
ਫਿਲਮ ਵਿਖਾਉਣ ਗਿਆ?
ਤੇ ਹੋਰ ਕਿੱਥੇ ਗਏ ਹੋ ਤੁਸੀਂ?
ਕੌਣ ਫਿਲਮ ਵਿਖਾਉਣ ਗਿਆ ਵਾ?
ਤੁਸੀਂ ਗਏ ਤੁਸੀਂ।
ਕਿੰਨੇ ਕਿਹਾ ਤੈਨੂੰ?
ਮੈਨੂੰ ਉਹਨਾਂ ਨੇ ਕਿਹਾ, ਦੋਵਾਂ ਜਾਨੀਆਂ ਨੇ।
ਤੇਰਾ ਦਿਮਾਗ ਸਹੀ ਆ?
ਮੇਰਾ ਸਹੀ ਹੈ।
ਆਪਣਾ ਮੋਬਾਈਲ ਵੇਖ, ਚੈੱਕ ਕਰ, ਕਿੰਨੇ ਵਜੇ ਦੀ ਗੱਲ ਕਰਨੀ। ਕੈਮਰੇ ਵੇਲਾ ਘਰ ਦੇ, ਮੈਂ ਘਰੇ ਹੀ ਆ, ਮੈਂ ਗਿਆ ਕਿਤੇ ਨਹੀਂ ਆ। ਮੈਂ ਵੇਖ ਤੈਨੂੰ, ਮੈਂ 11 ਵਜੇ, 11:30 ਵਜੇ ਤੋਂ ਮੈਂ ਮਿਸ ਕਾਲਾਂ ਮਾਰਦਾ, ਫੋਨ ਕਰਦਾ ਤੈਨੂੰ। ਕੀ ਹੋ ਗਿਆ ਤੈਨੂੰ? ਸੁਪਨਾ ਆਇਆ ਕੋਈ?
ਨਹੀਂ, ਐਦਾਂ ਨਹੀਂ ਹੋ ਸਕਦਾ। ਉਹ ਦੋਵੇਂ ਜਾਨੀਆਂ ਮੈਨੂੰ ਕਹਿਣ ਦਈਆਂ ਨੇ, ਨਵੇਂ ਕੱਪੜੇ ਲਿਆ ਕੇ ਦਿੱਤੇ ਨੇ, ਸ਼ਾਪਿੰਗ ਹੋ ਰਹੀ ਹੈ, ਗਿਫਟ ਆ ਰਹੇ ਨੇ।
ਇਹ ਤਾਂ ਕਿਉਂ ਨਹੀਂ ਹੋ ਸਕਦਾ? ਅੱਛਾ, ਤੈਨੂੰ ਉਹਨਾਂ ਨੇ ਕਹਿ ਦਿੱਤਾ, ਤੂੰ ਮੰਨ ਲਿਆ।
ਹਾਂ, ਤੇ ਉਹ ਮੇਰੇ ਨਾਲ ਕਿਉਂ ਝੂਠ ਬੋਲਣਗੀਆਂ?
ਤੈਨੂੰ ਨਹੀਂ ਪਤਾ ਕਿਉਂ ਝੂਠ ਬੋਲਣਗੀਆਂ? ਥੋੜਾ ਆਪਣਾ ਦਿਮਾਗ ਯੂਜ਼ ਕਰ ਲਾ। ਹੱਦ ਹੋ ਗਈ ਆ। ਨਾਲੇ ਮੇਰੀ ਗੱਲ ਸੁਣ, ਮੇਰੇ ਨਾਲ ਇਹੋ ਮਿਸਬਿਹੇਵ ਕਰਨਾ ਨਾ, ਤੂੰ ਜਾ ਸਕਦੀ ਹੁਣੇ ਤੇ ਹਿਸਾਬ ਕਿਤਾਬ ਲਾ ਲਾ ਆਪਣਾ ਹੁਣੇ, ਜੋ ਤੇਰਾ ਦਿਲ ਕਰਦਾ ਵਾ।
ਅੱਛਾ, ਮੇਰੀ ਗੱਲ ਸੁਣੋ, ਸੌਰੀ, ਮੈਂ ਤੁਹਾਨੂੰ ਥੋੜਾ ਗੁੱਸੇ 'ਚ ਬੋਲ ਗਈ, ਸੌਰੀ ਸੌਰੀ, ਰੂਡ ਹੋ ਗਈ ਨਾ, ਪਰ ਸਮਝੋ ਨਾ, ਮੈਨੂੰ ਬੁਰਾ ਲੱਗ ਗਿਆ। ਬਹਿ ਕੇ ਦੋਨਾਂ ਨੇ ਮੇਰੇ ਨਾਲ ਇਸ ਤਰ੍ਹਾਂ ਗੱਲ ਕੀਤੀ, ਕੱਪੜੇ ਵਿਖਾਉਣ ਦਈਆਂ ਨੇ।
ਕੋਈ ਨਾ, ਮੇਰੀ ਗੱਲ ਸੁਣ, ਹਰੇਕ ਮਸਲੇ ਦਾ ਹੱਲ ਹੁੰਦਾ, ਗੱਲ ਕਰਨ ਦਾ ਕੋਈ ਤਰੀਕਾ ਹੁੰਦਾ ਵਾ। ਕੱਲ ਤੇ ਤੂੰ ਅੰਦਰ ਲੈ ਗਈ ਆ, ਤੈਨੂੰ ਪਤਾ ਨਹੀਂ ਸਾਰਾ ਘਰ ਇਦਾਂ ਵਾ ਤੇ ਕੀ ਹਿਸਾਬ ਕਿਤਾਬ ਆ, ਤੇ ਹੁਣ ਜੇ ਕੋਈ ਵੇਖ ਲੈਂਦਾ ਤਾਂ ਫੇਰ?
ਤੇ ਗੁੱਸਾ ਕਰ ਲਿਆ। ਮੇਰੀ ਗੱਲ ਸੁਣੋ, ਕੱਲ ਵੀ ਕੋਈ ਨਹੀਂ ਸੀਗਾ, ਮੰਮੀ ਸਨ ਨਾਲ। ਮੈਂ ਕੁਝ ਕਿਹਾ ਥੋੜੀ ਜਾਂ ਤੁਸੀਂ ਮੈਨੂੰ ਕੁਝ ਕਹਿਤਾ? ਉਹ ਤੇ ਵੈਸੇ ਵੀ ਬੂਹਾ ਹੋਇਆ, ਮੈਨੂੰ ਪਤਾ ਸੀ ਉਹਨੇ ਆਉਣਾ ਹੈ ਤੇ ਮੈਂ ਲੁੱਕ ਵੀ ਤਾਂ ਗਈ ਸੀ। ਕੁਝ ਹੋਇਆ ਥੋੜੀ ਗੱਲ, ਮੈਨੂੰ ਵੀ ਸਾਰਾ ਧਿਆਨ ਹੈਗਾ ਵੈ।
ਹੋਇਆ ਨਹੀਂ, ਪਰ ਕਸਰ ਕੋਈ ਨਹੀਂ ਛੱਡੀ, ਤੇ ਹੁਣ ਵੀ ਕੋਈ ਕਸਰ ਨਹੀਂ ਛੱਡੀ।
ਕੋਈ ਵੀ ਨਹੀਂ ਗਾ।
ਤੇ ਨਾਲੇ ਤਰੀਕਾ ਕੀ ਆ? ਆ ਵੇਖ ਮੇਰੇ।
ਸੌਰੀ ਸੌਰੀ, ਮੈਂ ਗਲਤੀ ਮੰਨਦੀ ਹਾਂ ਇਸ ਗੱਲ ਦੀ, ਮੇਰੇ ਕੋਲ ਗਲਤੀ ਹੋ ਗਈ, ਜ਼ੋਰ ਦੀ ਫੜਿਆ ਗਿਆ ਨਾ, ਪਰ ਮੈਨੂੰ ਬੜਾ ਹੀ ਗੁੱਸਾ ਲੱਗਾ ਸੀ। ਮੈਂ ਕੀ ਕਰਦੀ? ਉਹ ਮੈਨੂੰ ਇੰਨਾ ਕੁ ਉਹਨੇ ਦਿਮਾਗ ਸਿਮਰਤ ਨੇ ਮੇਰਾ ਕਰਤਾ ਖਰਾਬ ਕਿ ਮੈਨੂੰ ਕੁਛ ਨਹੀਂ ਸੁੱਝੀ। ਮੈਨੂੰ ਹੈਗਾ ਸੀ ਤੁਸੀਂ ਜਿਵੇਂ ਕਿਵੇਂ ਜਲਦੀ ਘਰ ਆਓ ਤੇ ਮੈਂ ਤੁਹਾਡੇ ਨਾਲ ਗੱਲ ਕਰਾਂ ਇਸ ਬਾਰੇ।
ਮੈਨੂੰ ਸਮਝ ਨਹੀਂ ਆਉਂਦੀ ਤੈਨੂੰ ਇੰਨੀ ਕਾਹਲੀ ਕਾਹਦੀ ਆ, ਗੱਲ ਕੀ ਆ? ਜਦ ਮੈਨੂੰ ਵਿਚਲੀ ਗੱਲ ਦੱਸ ਤੂੰ। ਜਦੋਂ ਮੈਂ ਤੈਨੂੰ ਕਿਹਾ ਵਾ ਵੀ ਸਾਰਾ ਕੁਝ ਹੋ ਜਾਊਗਾ, ਤਰੀਕੇ ਦੇ ਨਾਲ ਚੱਲਣ ਦਿਆਂ ਮੈਂ।
ਪਤਾ ਕਿ ਟਾਈਮ ਬੜਾ ਹੀ ਹੋ ਗਿਆ ਹੈ, ਜ਼ਿਆਦਾ ਟਾਈਮ ਹੋ ਗਿਆ ਨਾ, ਤਾਂ ਕਰਕੇ ਮੈਂ ਕਹਿਣ ਨਹੀਂ ਸਾਂ ਕਿ ਜਲਦੀ ਵਿਆਹ ਹੋ ਜਾਵੇ ਤੇ ਕੰਮ ਜਲਦੀ ਹੋ ਜਾਵੇ ਜਿਹੜਾ ਵੀ ਹੋਣ ਵਾਲਾ ਹੈ, ਮੈਂ ਤਾਂ ਕਹਿੰਦੀ ਪਈ ਸਾਂ।
ਉਹ ਤਾਂ ਮੈਂ ਮੰਨਦਾ ਵਾਂ, ਚੱਲ ਠੀਕ ਆ, ਤੈਨੂੰ ਚੱਲ ਕਾਹਲੀ ਵੀ ਹੋਊਗੀ, ਪਰ ਥੋੜਾ ਜਿਹਾ ਨਾ ਲਹਿਜੇ ਨਾਲ ਬੋਲ, ਤਰੀਕੇ ਨਾਲ ਬੋਲ ਮੇਰੇ ਨਾਲ, ਇਦਾਂ ਨਾ ਬੋਲ ਮੇਰੇ ਨਾਲ।
ਨਹੀਂ, ਮੈਂ
ਮੈਂ ਸੁਣਦਾ ਤੇ ਇਹਦਾ ਮਤਲਬ ਇਹ ਨਹੀਂ ਹੈ ਤੂੰ ਜੋ ਮਰਜ਼ੀ ਮੈਨੂੰ ਬੋਲੀ ਜਾਵੇਂ।
ਚਲੋ ਤੁਸੀਂ ਹੁਣ ਗੁੱਸਾ ਨਾ ਕਰੋ, ਪਰ ਤੁਸੀਂ ਸਮਝ ਸਕਦੇ ਹੋ ਨਾ, ਉਹਨਾਂ ਨੇ ਮੈਨੂੰ ਵਧਾ ਚੜਾ ਕੇ ਗੱਲਾਂ ਸੁਣਾਤੀਆਂ ਤੇ 2 ਮਿੰਟ ਲਈ ਦਿਮਾਗ ਤਾਂ ਜਨਾਨੀ ਦਾ ਖਰਾਬ ਹੋ ਹੀ ਜਾਂਦਾ ਹੈਗਾ ਵੈ।
ਤੁਹਾਨੂੰ ਕੀ ਦੱਸਾਂ ਮੈਂ ਹੁਣ? ਮੈਂ ਆਪਦੇ ਘਰ ਹੀ ਨਾ ਡਰ ਡਰ ਕੇ ਜੀਂਦਿਆਂ ਵਾਂ। ਜੀਣਾ ਹਰਾਮ ਕੀਤਾ ਮੇਰਾ ਤੁਸੀਂ ਵੀ ਤੇ ਦੂਜੀ ਜਾਣੀ ਨੇ ਵੀ, ਤੇ ਆਹ ਤੀਜੀ ਸਿਮਰਤ ਵੱਖਰੀ ਹੈ। ਤੇ ਦੱਸ ਮੈਂ ਕੀ ਕਰਾਂ?
ਮੈਂ ਤੁਹਾਡਾ ਜੀਣਾ ਹਰਾਮ ਕਰਤਾ?
ਤੇ ਹੋਰ ਕੀ ਕਰਨ ਦੇ ਤੁਸੀਂ?
ਦੱਸੋ, ਮੈਂ ਤਾਂ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਲਿਆਉਣ ਵਾਸਤੇ ਆਈ ਹਾਂ, ਤੁਸੀਂ ਕਿੱਦਾਂ ਦੀ ਗੱਲ ਮੈਨੂੰ ਕਰੀ ਜਾਂਦੇ ਹੋ?
ਮੇਰੀ ਗੱਲ ਸੁਣ, ਮੈਨੂੰ ਪਹਿਲਾਂ ਕੋਈ ਟੈਨਸ਼ਨ ਨਹੀਂ ਸੀ, ਸਿਰਫ ਇੱਕ ਬੱਚੇ ਦੀ ਪਰੇਸ਼ਾਨੀ ਸੀ ਮੈਨੂੰ। ਪਰ ਅੱਜ ਜ਼ਬਰਦਸਤੀ ਜਿੱਦਾਂ ਤੂੰ ਕਰਦੀ ਨਾ, ਅੱਜ ਕਰ ਕੰਮ, ਅੱਜ ਕਰ, ਜਿੱਦਾਂ ਵੀ ਆ, ਮੈਂ ਉਸ ਦਿਨ ਦਾ ਪਰੇਸ਼ਾਨ ਆ। ਮੈਂ ਰੋਟੀ ਖਾਣੀ ਮੇਰੀ ਹਰਾਮ ਹੋਈ ਪਈ ਆ। ਤੇ ਆਹ ਜਿਹੜੀ ਤੂੰ ਗੱਲ ਕਰ ਦਿੱਤੀ ਹੈ ਨਾ ਆ ਫਿਲਮ ਵੇਖਣ ਦੀ, ਫਿਲਮ ਵੇਖਣ ਨੂੰ ਕਿੱਥੇ ਸੁੱਝਦੀ ਮੈਨੂੰ? ਮੇਰਾ ਦਿਲ ਕਰਦਾ ਫਿਲਮ ਵੇਖਣ ਜਾਣ ਨੂੰ?
ਚਲੋ ਮੈਂ ਸੋਰੀ ਤੁਹਾਨੂੰ ਕਹੀ ਹੈ, ਮੈਂ ਅੱਗੋਂ ਤੋਂ ਥੋੜਾ ਸੋਚ ਲਿਆ ਕਰਾਂਗੀ ਉਹ ਕਿਸ ਬਹਾਨੇ ਕਿਸ ਤਰ੍ਹਾਂ ਮੇਰੇ ਨਾਲ ਗੱਲ ਕਰਦੀਆਂ ਨੇ। ਪਰ ਤੁਸੀਂ ਵੀ ਸਮਝਣ ਦੀ ਕੋਸ਼ਿਸ਼ ਕਰੋ ਨਾ ਕਿ ਮੈਂ ਆਈ ਹਾਂ ਤੇ ਹੁਣ ਵਿਆਹ ਹੋਣਾ ਜ਼ਰੂਰੀ ਹੈ ਨਾ ਜਲਦੀ। ਜਿਹੜੀ ਵੀ ਜ਼ਿੰਮੇਵਾਰੀ ਹੈ ਟਾਈਮ ਨਾਲ ਮਿਲ ਜੇ ਤੇ ਉਹ ਵਧੀਆ ਹੁੰਦਾ ਹੈ ਨਾ।
ਮੈਂ ਸਹੀ ਆ, ਮੈਂ ਮੰਨਦਾ ਵਾਂ, ਪਰ ਹਰ ਕੋਈ ਕੰਮ ਨਾ ਤਰੀਕੇ ਨਾਲ ਹੁੰਦਾ ਵਾ, ਇਦਾਂ ਨਹੀਂ ਹੁੰਦਾ, ਏਡਾ ਕਾਹਲੇ ਨਹੀਂ ਪਾਇਆ ਕਰੋ, ਸਹੀ ਹੈ ਨਾ?
ਠੀਕ ਹੈ, ਮੈਂ ਕਾਹਲੀ ਨਹੀਂ ਪੈਂਦੀ, ਪਰ ਰਣਜੀਤ ਤੁਸੀਂ ਕਿਹਾ ਨਾ, ਇੱਕ ਮਹੀਨੇ ਤੋਂ ਉੱਪਰ ਕਿੰਨੇ ਦਿਨ ਹੋ ਗਏ ਨੇ।
ਹਾਂ, ਮੈਂ ਮੰਨਦਾ ਵਾਂ।
ਤੁਹਾਡੇ ਰਿਲੇਟਿਵ ਘਰ ਆਉਣ ਲੱਗ ਪਏ, ਬੜੀਆਂ ਗੱਲਾਂ ਹੋਣ ਲੱਗ ਪਈਆਂ।
ਮੇਰੀ ਗੱਲ ਸੁਣ, ਇਹ ਕੋਈ ਇਦਾਂ ਦਾ ਕੰਮ ਤੇ ਹੈ ਨਹੀਂ ਆ ਜਿਹਦੀ ਕੋਈ ਮੈਂ ਤਰੀਕ ਮਿੱਥੀ ਹੋਈ ਆ ਵੀ ਇੰਨੀ ਤਰੀਕ ਨੂੰ ਹੀ ਹੋ ਜਾਣਾ ਵਾ। ਇਹ ਤਰੀਕਾ ਵਾ, ਕੋਈ ਹਿਸਾਬ ਆ, ਜਿਸ ਦਿਨ ਹੀ ਮੇਰਾ ਤਰੀਕਾ ਲੱਗ ਗਿਆ ਨਾ, ਉਹਨੂੰ ਮੈਂ ਘਰੋਂ ਕੱਢ ਦੇਣਾ ਵਾ। ਤੈਨੂੰ ਪਤਾ ਮੈਂ ਰੱਖ ਲੈਣਾ ਵਾ।
ਠੀਕ ਹੈ।
ਤੇ ਰੱਖਣ ਲਈ ਤੇ ਮੈਂ ਤੈਨੂੰ ਇੱਥੇ ਰੱਖਿਆ ਵਾ, ਪਰ ਇਹਦਾ ਮਤਲਬ ਇਹ ਨਹੀਂ ਹੈ ਤੂੰ ਮੇਰੇ ਨਾਲ ਇਦਾਂ ਬੋਲੇ ਯਾਰ।
ਚਲੋ ਅੱਗੋਂ ਤੋਂ ਨਹੀਂ ਬੋਲਦੀ ਮੈਂ, ਨਹੀਂ ਬੋਲਦੀ। ਚਲੋ ਫਿਰ ਮੈਨੂੰ ਕਿਤੇ ਲੈ ਕੇ ਵੀ ਤਾਂ ਜਾਓ, ਮੈਂ ਕਿਤੇ ਜਾਂਦੀ ਆਉਂਦੀ ਨਹੀਂ ਪਈ। ਮੈਨੂੰ ਦੱਸੋ ਨਾ ਮੈਂ ਕਿੱਥੇ ਤੱਕ ਪਹੁੰਚਦੀ ਤੇ ਤੁਸੀਂ ਅੱਗੋਂ ਮੈਨੂੰ ਰਿਸੀਵ ਕਰੋ।
ਹਾਂ, ਇਦਾਂ ਹੀ ਤੈਨੂੰ ਪਤਾ ਵਾ ਨਾ, ਆਪਣਾ ਤੇਰੀ ਮਿਲਣ ਦਾ ਤਰੀਕਾ ਹਾਲੇ ਫਿਲਹਾਲ ਇਦਾਂ ਹੀ ਆ, ਆਪਾਂ ਖੁੱਲ ਕੇ ਤੇ ਮਿਲ ਨਹੀਂ ਸਕਦੇ।
ਹਾਂ ਠੀਕ ਹੈ।
ਸਹੀ ਆ ਨਾ?
ਚਲੋ ਗੁੱਸਾ ਨਾ ਕਰੋ ਹੁਣ ਤੁਸੀਂ, ਆ ਜਾਓ, ਮੈਂ ਥੱਲੇ ਨਿੰਬੂ ਪਾਣੀ ਬਣਾ ਕੇ ਪਿਆ ਦਿੰਦੀ ਤੁਹਾਨੂੰ, ਆ ਜਾਓ। ਅੱਜ ਤੇ ਗਲਤੀ ਹੋ ਜਾਣੀ ਸੀ ਬਹੁਤ ਵੱਡੀ। ਇੰਨਾ ਰਣਜੀਤ ਚ ਗੁੱਸਾ ਹੈਗਾ ਵਾ, ਭੁਲੇਖਾ ਹੀ ਖਾ ਗਈ ਅੰਜੂ ਤੂੰ ਤੇ। ਸੋਚਿਆ ਕੀ ਸੀ, ਆਏਂਗੀ ਫਟਾਫਟ ਕੰਮ ਹੋ ਜਾਣਗੇ, ਪਰ ਨਹੀਂ, ਇੱਥੇ ਤਾਂ ਬਹੁਤ ਦਿੱਕਤ ਆ ਰਹੀ ਹੈ। ਕੂਲ ਮਾਈਂਡ ਹੋ ਜਾ ਤੇ ਤਰੀਕੇ ਨਾਲ ਚੱਲ। ਮੰਨ ਤੇ ਗਿਆ ਪੂਰੀ ਤਰ੍ਹਾਂ ਵਿਆਹ ਨੂੰ, ਹੋ ਜਾਏਗਾ ਛੇਤੀ ਕੰਮ। ਸ਼ੁਕਰ ਅੱਜ ਬਚ ਗਈ, ਸਿਰ ਤੇ ਚੜ ਗਿਆ ਸੀ ਮੇਰੇ।
ਤੁਸੀਂ ਅੱਜ ਮੇਰੀ ਤਾਰੀਫ ਹੀ ਨਹੀਂ ਕੀਤੀ ਕੋਈ। ਸਾਰੇ ਕਹਿਣ ਡੇ ਆ ਵੀ ਸੂਟ ਬੜਾ ਸੋਹਣਾ ਲੱਗਣ ਡਿਆ ਵਾ, ਤੁਸੀਂ ਇੱਕ ਵਾਰੀ ਨਹੀਂ ਵੇਖ ਕੇ, ਪਤਾ ਨਹੀਂ ਕਿਹੜੇ ਖਾਬਾਂ 'ਚ ਖੋਏ ਰਹਿੰਦੇ ਜੇ ਅੱਜ ਕੱਲ ਤੁਸੀਂ। ਆ ਵੇਖੋ, ਸੂਟ ਸੋਹਣਾ ਲੱਗਣ ਡਿਆ ਮੈਨੂੰ ਪਾਇਆ?
ਇਹ ਮੈਂ ਬਣਾ ਕੇ ਦਿੱਤਾ?
ਲੈ ਜਨਾਬ, ਤੁਸੀਂ ਕਿੱਥੇ ਅੱਜ ਕੱਲ ਮੈਨੂੰ ਸੂਟ ਬਣਾ ਕੇ ਦਿੰਦੇ ਹੋ? ਤੁਸੀਂ ਤਾਂ ਪਤਾ ਨਹੀਂ ਅੱਜ ਕੱਲ ਖੋਏ ਖੋਏ ਜੇ ਰਹਿੰਦੇ ਹੋ।
ਖੋਏ ਖੋਏ ਨਹੀਂ ਰਹਿੰਦਾ।
ਕਿਤੇ ਮੈਨੂੰ ਵੀ ਕੁਝ ਲੈ ਦਿਆ ਕਰੋ ਯਾਰ।
ਨਹੀਂ।
ਤੁਹਾਨੂੰ ਪਤਾ, ਸਿਮਰਤ ਕਹਿਣ ਡਈ ਸੀ ਵੀ ਅੰਜੂ ਦੀਦੀ ਨੂੰ ਵੀ ਆ ਨਾ ਸੂਟ ਜਿਹੜਾ ਆ ਨਾ, ਭਾਜੀ ਨੇ ਲੈ ਕੇ ਦਿੱਤਾ ਵਾ।
ਮੇਰੀ ਗੱਲ ਸੁਣ।
ਅੰਜੂ ਕਹਿੰਦੀ ਬੜਾ ਸੋਹਣਾ ਵਾ।
ਮੇਰੀ ਗੱਲ ਸੁਣ, ਤੂੰ ਨਾ ਸਿਮਰਤ ਦੀਆਂ ਗੱਲਾਂ ਵਿੱਚ ਆ ਕੇ ਨਾ ਆਪਦਾ ਘਰ ਬਰਬਾਦ ਕਰ ਲੈਣਾ ਵਾ। ਸਿੱਧੀ ਜੀ ਗੱਲ ਸੁਣ ਮੇਰੀ ਹੁਣ। ਮੈਂ ਤੈਨੂੰ ਕਿਹੜੇ ਵੇਲੇ ਸੂਟ ਬਣਾ ਕੇ ਦਿੱਤਾ ਵਾ? ਨਾਲੇ ਤੂੰ ਲੋਕਾਂ ਨੂੰ ਕਹਿੰਦੀ ਫਿਰਦੀ ਵੀ ਮੈਨੂੰ ਸੂਟ ਬਣਾ ਕੇ ਦਿੱਤਾ, ਫਿਲਮਾਂ ਵਿਖਾਉਣ ਖੜਿਆ ਵਾ ਮੈਨੂੰ। ਤੁਸੀਂ ਕਿਹੜੀ ਗੱਲੋਂ ਕਹਿੰਦੇ ਫਿਰਦੇ ਲੋਕਾਂ ਨੂੰ?
ਕੀ ਹੋਇਆ ਤੁਹਾਨੂੰ? ਤੁਸੀਂ ਕਿੱਥੋਂ ਭਰੇ ਪੀਤੇ ਆ ਗਏ ਜੇ?
ਭਰੇ ਪੀਤੇ ਨਹੀਂ ਆ।
ਫਿਲਮਾਂ ਦਾ ਕਿੰਨੇ ਕਿਹਾ ਵਾ?
ਲੈ, ਮੈਂ ਸੁਣਦਿਆ ਹਾਂ ਤੁਹਾਡੀਆਂ ਗੱਲਾਂ।
ਕਿੱਥੇ?
ਜੋ ਤੁਸੀਂ ਗੱਲਾਂ ਕਰਨ ਦੇ ਦੋਵੇਂ ਜਣੇ।
ਤੁਸੀਂ ਤਾਂ ਉਦੋਂ ਕਿਤੇ ਹੈ ਹੀ ਨਹੀਂ ਇੱਥੇ।
ਕਿਉਂ ਨਹੀਂ, ਤੁਹਾਨੂੰ ਇੱਥੇ ਸਾਹਮਣੇ ਥੋੜੀ ਖਲੋਣਾ ਹੈ। ਮੈਂ ਸਾਈਡ ਤੇ ਖਲੋ ਕੇ ਵੇਖਣ ਦਿਆਂ, ਸੁਣਦਿਆਂ ਸੀ ਗੱਲਾਂ ਤੁਹਾਡੀਆਂ। ਜੋ ਤੁਸੀਂ ਕਹਿੰਦੇ ਹੋ ਵੀ ਰਣਜੀਤ ਨੇ ਮੈਨੂੰ ਇਦਾਂ ਬਣਾ ਦਿੱਤਾ ਸੂਟ, ਜਾਂ ਇਦਾਂ ਕਹਿਣਾ ਉਹਨੂੰ, ਹੈ? ਇਹ ਕੀ ਗੱਲਾਂ ਹੋਈਆਂ ਤੁਹਾਡੀਆਂ?
ਯਾਰ, ਉਹ ਉਦਾਂ ਹੀ ਡਈ ਸੀ ਸਿਮਰਤ, ਉਹ ਨਾ ਉਹਨੂੰ ਖਿਜਾਉਂਦੀ ਰਹਿੰਦੀ ਅੰਜੂ ਦੀਦੀ ਨੂੰ। ਕਹਿੰਦੀ ਆਪਾਂ ਨਾ ਫਿਲਮ ਵੇਖਣ ਗਏ ਸੀ ਆ ਦੀਦੀ ਤੇ ਭਾਜੀ ਜਦੋਂ ਤੂੰ ਸੌਂ ਗਈ ਸੀ। ਉਦਾਂ ਡਈ ਰਹਿੰਦੀ ਆ, ਦੱਸ।
ਖਿਚਾਉਂਦੀ ਨਹੀਂ ਆ।
ਹਾਂ।
ਮੇਰੀ ਗੱਲ ਸੁਣ, ਇਹ ਸਾਰਾ ਤਰੀਕਾ ਮੈਨੂੰ ਪਤਾ ਲੱਗ ਗਿਆ ਦਾ ਸਿਮਰਤ ਦਾ। ਤੂੰ ਨਾ ਐਵੇਂ ਸਿਮਰਤ ਦੀਆਂ ਗੱਲਾਂ ਵਿੱਚ ਆ ਕੇ ਨਾ ਤੂੰ ਆਪਣਾ ਘਰ ਬਰਬਾਦ ਕਰ ਲੈਣਾ ਈ। ਤੈਨੂੰ ਮੇਰੇ ਬਾਰੇ ਪਤਾ ਨਹੀਂ ਦੱਸ ਕੁਛ?
ਦੱਸ ਮੈਂ
ਤੈਨੂੰ ਇਹ ਗੱਲਾਂ ਕਰਨ ਦੀ ਲੋੜ ਕੀ, ਪਹਿਲਾਂ ਮੈਨੂੰ ਦੱਸ, ਸਮਝ ਗਈ?
ਰਣਜੀਤ, ਮੈਂ ਨਹੀਂ ਕਰਨ ਦੀ ਸੀ, ਮੈਂ ਬਸ ਵੈਸੇ ਹਾਮੀ ਭਰਤੀ ਸੀ ਉਹਦੇ ਕਰਕੇ।
ਹਾਮੀ ਭਰਨ ਦੀ ਤੈਨੂੰ ਲੋੜ ਕੀ ਸੀ ਤੈਨੂੰ
ਇੱਕ ਜਿੱਦਾਂ ਜੋਕ ਨਹੀਂ ਹੁੰਦਾ, ਉਹ ਚੀਜ਼ ਸੀ।
ਮੇਰੀ ਗੱਲ ਸੁਣ, ਤੇਰਾ ਫਰਜ਼ ਨਹੀਂ ਬਣਦਾ ਇਹ ਗੱਲ ਉਹਨੂੰ ਸਮਝਾਉਣੀ? ਤੂੰ ਸਗੋਂ ਉਹਦਾ ਸਾਥ ਦਿੰਦੀ ਇਹਨਾਂ ਗੱਲਾਂ ਵਿੱਚ।
ਜੇ ਤੁਸੀਂ ਇੰਨੀ ਗੱਲ ਸੁਣੀ ਆ ਤੇ ਫਿਰ ਆ ਨਹੀਂ ਸੁਣਿਆ ਕਿ ਮੈਂ ਉਹਨੂੰ ਇਹ ਚੀਜ਼ ਸਮਝਾਉਣ ਡਈ ਸੀ ਵੀ ਤੂੰ ਉਹਨੂੰ ਕਿਉਂ ਖਿਜਾਉਂਦੀ ਰਹਿੰਦੀ ਆ 24 ਘੰਟੇ? ਸੱਚ ਸੱਚ ਹੁੰਦਾ ਤੇ ਝੂਠ ਝੂਠ ਹੁੰਦਾ ਵਾ। ਨਾਲੇ ਇਹਦੇ ਵਿੱਚ ਤੁਹਾਨੂੰ ਇੰਨੀਆਂ ਕਾਹਦੀਆਂ ਮਿਰਚਾਂ ਲੱਗਣ ਡੀਆਂ ਵਾ? ਉਹ ਤੇ ਵੈਸੇ ਮਜ਼ਾਕ ਕਰਨ ਡੀਆਂ ਸੀ।
ਮਿਰਚਾਂ ਨਹੀਂ ਲੱਗਣ ਦੀਆਂ, ਮੈਨੂੰ ਇਹ ਆ ਕਿ ਤੈਨੂੰ ਐਵੇਂ ਪੁੱਠੀਆਂ ਗੱਲਾਂ ਵਿੱਚ ਇਨਵੋਲਵ ਕਰਦੀ, ਮੈਨੂੰ ਚੰਗਾ ਨਹੀਂ ਲੱਗਦਾ ਇਹ ਗੱਲਾਂ ਦਾ, ਸਹੀ ਗੱਲ ਹੈ।
ਤੁਸੀਂ ਤੇ ਐਵੇਂ ਖਿਜੇ ਪਏ ਜੇ, ਜਿੱਦਾਂ ਪਤਾ ਨਹੀਂ ਤੁਹਾਨੂੰ ਕਾਹਦਾ ਗੁੱਸਾ ਚੜਿਆ ਹੁੰਦਾ ਵਾ। ਮੈਂ ਤੇ ਕੁਝ ਤੁਹਾਨੂੰ ਕਿਹਾ ਨਹੀਂ ਆ।
ਬਸ ਮੇਰੀ ਗੱਲ ਸੁਣ, ਮੈਂ ਪਹਿਲਾਂ ਇਦਾਂ ਦੀਆਂ ਗੱਲਾਂ ਕਦੀ ਨਹੀਂ ਸੁਣੀਆਂ। ਆਹ ਜਿਹੜੀਆਂ ਚੁਗਲੀਆਂ ਚਗਲੀਆਂ ਕਰਦੀਆਂ ਨਾ ਜਿਹੜੀਆਂ, ਉਹ ਹਿਸਾਬ ਹੋ ਗਿਆ ਹੁਣ। ਉਹ ਮੈਂ ਅੱਜ ਪਹਿਲੀ ਵਾਰ ਤੇਰੇ ਮੂੰਹੋਂ ਇਦਾਂ ਗੱਲਾਂ ਸੁਣੀਆਂ, ਮੈਨੂੰ ਤਾਂ ਬੁਰੀਆਂ ਲੱਗਣ ਡੀਆਂ ਵਾ। ਤੇ ਤੂੰ ਇਦਾਂ ਦੀਆਂ ਗੱਲਾਂ ਕਦੋਂ ਦੀ ਕਰਨ ਲੱਗ ਪਈ ਆ?
ਚਲੋ ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾਇਆ ਸੀ ਤੇ ਗਾਂਹ ਤੋਂ ਵੀ ਸਮਝਾਵਾਂਗੀ, ਐਵੇਂ ਖਿਜੀ ਜਾਣ ਡੇ ਜੇ। ਚੱਲ ਆਓ ਪੱਖੇ ਥੱਲੇ ਬਹੀਏ ਘੜੀ।
ਜਿਹੜੀ ਗੱਲ ਸੱਚੀ ਆ ਸੱਚੀ ਕਰਿਆ ਕਰ, ਜਿਹੜੀ ਝੂਠੀ ਝੂਠੀ ਕਰਿਆ ਕਰ, ਚੰਗੀ ਨਹੀਂ ਲੱਗਦੀ।
ਅੱਛਾ ਚਲੋ ਮੇਰੀ ਗੱਲ ਸੁਣੋ ਹੁਣ। ਹੁਣ ਆਹ ਗੱਲ ਤੇ ਕਲੀਅਰ ਹੋ ਗਈ ਆ ਨਾ?
ਕਿਹੜੀ?
ਉਹ ਆਹ ਵਾਲੀ ਸੂਟਾਂ ਦੀ ਤੇ ਫਿਲਮ ਦੀ।
ਹਾਂ। ਹਾਂ ਹਾਂ।
ਹੋ ਗਈ ਆ ਨਾ?
ਆਹੋ।
ਹੁਣ ਦੱਸੋ ਸੂਟ ਕਿੱਦਾਂ ਦਾ ਲੱਗਣ ਡਿਆ?
ਸੂਟ ਸੋਹਣਾ ਵਾ, ਬਹੁਤ ਸੋਹਣਾ ਲੱਗਣ ਦਿਆ ਤੇਰੇ ਤੇ।
ਅੱਛਾ, ਸੂਟ ਸੋਹਣਾ ਵਾ, ਮਤਲਬ ਮੈਂ ਨਹੀਂ ਸੋਹਣੀ?
ਤੂੰ ਸੋਹਣੀ ਤੇ ਸੂਟ ਸੋਹਣਾ ਲੱਗਣ ਦਿਆ ਤੇਰੇ ਤੇ।
ਆਹ ਹੋਈ ਨਾ ਗੱਲ ਫਿਰ।
ਹਾਂ।
ਠੀਕ ਹੈ।
ਤੇ ਮੇਰੀ ਗੱਲ ਸੁਣ, ਹੁਣ ਅੱਗੇ ਤੋਂ ਇਦਾਂ ਨਾ ਕਰਿਆ ਕਰ, ਠੀਕ ਹੈ? ਝੂਠ ਨਾ ਬੋਲਿਆ ਕਰ, ਚੰਗਾ ਨਹੀਂ ਲੱਗਦਾ।
ਪੱਕਾ ਪੱਕਾ।
ਸਹੀ ਹੈ ਨਾ?
ਬਣਾ ਦਾਂ ਕੁਝ ਖਾਣਾ ਜੇ ਤੇ?
ਹਾਂ, ਬਣਾ ਦੇ।
ਉਹ ਮੇਰੀ ਗੱਲ ਸੁਣ ਲਓ, ਆ ਕੀ ਤੁਹਾਡੀ ਨਵੀਂ ਭਰਜਾਈ ਨੇ ਗੰਦ ਪਾਇਆ ਵਾ?
ਕੀ ਹੋ ਗਿਆ ਹੁਣ?
ਹੁਣਾ ਕੀ ਆ, ਇਹ ਜਦੋਂ ਦੀ ਇਸ ਘਰ ਵਿੱਚ ਆਈ ਨਾ ਤੇ ਗੰਦ ਪਾ ਕੇ ਰੱਖਿਆ ਪਿਆ ਵਾ, ਰੋਜ਼ ਦੀ ਕਿਚ ਕਿਚ ਹੀ ਨਹੀਂ ਮੁੱਕਦੀ।
ਯਾਰ, ਤੂੰ ਉਹਦੇ ਤੋਂ ਇੰਨਾ ਸੜਦੀ ਕਿਉਂ ਆ? ਉਹਨੇ ਐਸਾ ਕਰ ਕੀ ਦਿੱਤਾ ਵਾ?
ਮੈਂ ਉਹ ਤੋਂ ਕੋਈ ਸੜਦੀ ਨਹੀਂ ਜੇ, ਮੇਰੇ ਘਰ ਦੇ ਮੈਨੂੰ ਬਾਰ-ਬਾਰ ਫੋਨ ਕਰਕੇ ਪੁੱਛਦੇ ਆ, ਮੈਂ ਉਹਨਾਂ ਨੂੰ ਆਹ ਸੱਚਾਈ ਦੱਸ ਦੇਣੀ ਜੇ।
ਕਿਹੜੀ ਸੱਚਾਈ ਤੂੰ ਦੱਸ ਦੇਣੀ ਆ?
ਤੇ ਦੱਸਾਂ ਨਾ ਉਹਨਾਂ ਨੂੰ ਜਾ ਕੇ ਕਿ ਇਸ ਘਰ ਵਿੱਚ ਹੋਣ ਕੀ ਦਿਆ ਵਾ।
ਨਾਲੇ ਮੇਰੀ ਗੱਲ ਸੁਣ, ਇਹ ਤੇਰੇ ਘਰਦਿਆਂ ਦਾ ਮੈਟਰ ਨਹੀਂ ਆ, ਸਾਡਾ ਪਰਸਨਲ ਮੈਟਰ ਆ। ਉਹਨਾਂ ਨੂੰ ਕੀ ਲੈਣਾ ਦੇਣਾ, ਅਸੀਂ ਜੋ ਮਰਜ਼ੀ ਕਰੀਏ।
ਅੱਛਾ, ਇਹ ਤੁਹਾਡੇ ਘਰ ਦਾ ਪਰਸਨਲ ਮੈਟਰ ਆ, ਉਹ ਤੁਹਾਡੇ ਕੁਛ ਨਹੀਂ ਲੱਗਦੇ ਤੇ ਤੁਸੀਂ ਉਹਨਾਂ ਦੇ ਕੁਛ ਲੱਗਦੇ ਨਹੀਂ ਜੇ। ਉਹਨਾਂ ਦਾ ਵੀ ਹੱਕ ਬਣਦਾ ਹੋਣਾ ਕਿ ਪੁੱਛਣ ਦਾ ਕਿ ਇਸ ਘਰ 'ਚ ਹੋਣ ਕੀ ਦਿਆ ਵਾ।
ਨਹੀਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਹੁਣ ਤੇਰਾ ਐਸਾ ਕਿਹੜਾ ਪਿਆਰ ਆ ਜੋ ਭੈਣ ਨਾਲ ਜਾਗ ਗਿਆ ਵਾ? ਉਹੀ ਭੈਣ ਸੀ ਨਾ ਜਿਹਦੇ ਖਿਲਾਫ ਤੂੰ ਗੱਲਾਂ ਕਰਦੀ ਹੁੰਦੀ ਸੀ?
ਮੈਂ ਉਹਦੇ ਖਿਲਾਫ ਕਦੀ ਕੋਈ ਗੱਲ ਨਹੀਂ ਕੀਤੀ, ਮੈਨੂੰ ਜੋ ਦੇਖਣਾ ਮੈਂ ਉਹ ਗੱਲ ਕਰਦੀ ਸੀ। ਆ ਬਸ ਤੁਸੀਂ ਮੈਨੂੰ ਆਪਣੇ ਪਿੱਛੇ ਲਾ ਲਏ ਸਾਰਿਆਂ ਨੇ ਗੱਲਾਂ ਗੱਲਾਂ ਵਿੱਚ ਹੀ।
ਅੱਛਾ, ਮਤਲਬ ਅਸੀਂ ਤੈਨੂੰ ਪਿੱਛੇ ਲਾਇਆ। ਤੂੰ ਤਾਂ ਬੜਾ ਪਿਆਰ ਕਰਦੀ ਸੀ ਨਾ ਆਪਣੀ ਭੈਣ ਨੂੰ। ਆਪਣੀਆਂ ਗੱਲਾਂ ਯਾਦ ਕਰ, ਕੀ ਕਹਿੰਦੀ ਹੁੰਦੀ ਸੀ ਕਿ ਸੁਖਮਨ ਨੂੰ ਹੱਥ ਨਹੀਂ ਲਾਉਣ ਦੇਣਾ ਉਹਨੂੰ ਮੈਂ। ਉਦੋਂ ਕਿੱਥੇ ਸੀ ਭੈਣ ਦਾ ਪਿਆਰ?
ਆ ਜੋ ਕੁਝ ਵੀ ਪਿੱਛੇ ਹੋ ਗਿਆ ਨਾ, ਮੇਰੀ ਗਲਤੀ ਸੀ, ਪਰ ਹੁਣ ਮੈਂ ਅੱਗੇ ਏਦਾਂ ਦਾ ਕੁਝ ਨਹੀਂ ਹੋਣ ਦੇਣਾ। ਉਹ ਮੇਰੀ ਭੈਣ ਆ, ਮੈਨੂੰ ਉਹਦੇ ਹੱਕ 'ਚ ਬੋਲਣਾ ਹੀ ਪੈਣਾ ਵਾ।
ਜੇ ਉਹ ਤੇਰੀ ਭੈਣ ਆ ਨਾ, ਤੇ ਇੱਕ ਗੱਲ ਮੇਰੀ ਵੀ ਸੁਣ ਲਾ, ਉਹ ਵੀ ਮੇਰਾ ਭਰਾ ਵਾ, ਮੇਰਾ ਖੂਨ ਆ। ਜਿੱਥੇ ਉਹ ਚਾਹੂਗਾ ਨਾ, ਉੱਥੇ ਵਿਆਹ ਕਰਾਉਂਗਾ ਉਹਦਾ ਮੈਂ। ਵੇਖਦਾ ਮੈਂ ਜੇ ਤੂੰ ਨਹੀਂ ਆ ਤੇਰੀ ਭੈਣ।
ਕਰਾ ਕੇ ਵੇਖ ਲਓ ਫਿਰ, ਮੈਂ ਵੀ ਆਪਣੀ ਦੀਦੀ ਦੇ ਅੱਗੇ ਖੜੀ ਆ, ਵੇਖਦੀ ਕਿੰਨਾ ਕੁ ਚਿਰ ਤੱਕ ਤੁਸੀਂ ਖੜਦੇ ਜੇ ਆਪਣੀ ਗੱਲ ਤੇ।
ਕੋਈ ਗੱਲ ਨਹੀਂ, ਵੇਖ ਲੈਨੇ ਆ ਕੀ ਕਰ ਕੀ ਲਏਂਗੀ ਤੂੰ। ਮੈਂ ਉੱਥੇ ਵਿਆਹ ਕਰਾਉਂਗਾ ਉਹਦਾ।
ਚਲੋ ਠੀਕ ਹੈ ਫਿਰ, ਜੇ ਤੁਸੀਂ ਆਪਣੇ ਭਰਾ ਦੇ ਹੱਕ 'ਚ ਨਾ, ਮੈਂ ਵੀ ਆਪਣੀ ਭੈਣ ਦੇ ਹੱਕ ਵਿੱਚ ਆ। ਮੈਂ ਵੀ ਵੇਖਦੀ ਤੁਸੀਂ ਕਿੱਦਾਂ ਵਿਆਹ ਕਰਾਉਂਦੇ ਜੇ ਇਹਦਾ ਉਹਦੇ ਨਾਲ।
ਕਾਹਦਾ ਰੌਲਾ ਪਾ ਲਿਆ ਸਾਹਿਲ? ਕੀ ਹੋ ਗਿਆ ਸਿਮਰਤ?
ਤੁਸੀਂ ਤਾਂ ਚੁੱਪ ਹੀ ਕੀਤੇ ਰਹੋ ਨਾ, ਤੁਸੀਂ ਬਾਹਰ ਜਾਓ।